ਜਿਹੜਾ ਆਪਣਾ ਬੱਕਰੇ ਦਾ ਅਚਾਰ ਹੈ ਜੀ, ਇਹ ਕਿਹੜਾ ਬੱਕਰਾ ਹੁੰਦਾ ਹੈਗਾ?
ਇਹ ਬਿਲਕੁਲ ਖੱਸੀ ਬੱਕਰਾ ਤੇ ਦੇਸੀ ਬੱਕਰਾ ਹੁੰਦਾ ਜੀ।
ਠੀਕ ਹੈ।
ਸਾਡਾ ਕਿਉਂ ਅਸੀਂ ਵੈਰਾਈਟੀ ਕੁਆਲਿਟੀ ਦੀ ਗਾਰੰਟੀ ਕਿਉਂ ਦਿੰਦੇ ਆ? ਜਿਹੜੀ ਸਾਡੀ ਮੰਡੀ ਆ ਲੌਂਗੋਵਾਲ ਦੇ ਵਿੱਚ, ਉੱਥੋਂ ਅਸੀਂ ਖੁਦ ਜਿਹੜਾ ਚਰਾਈ ਵਾਲਾ ਮਾਲ ਆ ਉਹ ਖਰੀਦ ਕੇ ਉਹਦੀ ਰੈਸਪੀ ਤਿਆਰ ਕਰਦੇ ਆ।
ਠੀਕ। ਲਓ ਵੀ ਦੋਸਤੋ, ਆਪਾਂ ਪਹੁੰਚੇ ਅੱਜ ਲੌਂਗੋਵਾਲ ਰੰਧਾਵਾ ਬੱਕਰੇ ਦੇ ਅਚਾਰ ਵਾਲਿਆਂ ਕੋਲ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਪਿਛਲੇ ਸਾਲ ਤੁਸੀਂ ਬਹੁਤ ਜ਼ਿਆਦਾ ਜਿਹੜਾ ਪਿਆਰ ਦਿੱਤਾ ਹੈ ਤੇ ਉਮੀਦ ਕਰਦੇ ਹਾਂ ਕਿ ਇਸ ਵਾਰੀ ਤੁਹਾਡੀ ਉਮੀਦ ਦੇ ਉੱਤੇ ਉਸ ਤੋਂ ਵੀ ਜ਼ਿਆਦਾ ਖਰੇ ਉਤਰੀਏ, ਕਿਉਂਕਿ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਵੈਰਾਈਟੀ ਦਿੱਤੀ ਸੀ, ਸਿਰਾ ਦਿੱਤੀ ਸੀ। ਤੇ ਬਾਈ ਜਗਦੀਪ ਹੋਰੀ ਆਪਣੇ ਨਾਲ ਨੇ, ਕਰਾਂਗੇ ਗੱਲਬਾਤ। ਆਜੋ ਜਗਦੀਪ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ।
ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ ਵੀ।
ਸਟਾਰਟ ਕਰਤਾ ਬਾਈ ਆਪਾਂ ਜਿਹੜਾ ਅਚਾਰ ਦਾ ਕੰਮ ਸੀਗਾ।
ਹਾਂਜੀ ਹਾਂ ਬਾਈ ਜੀ।
ਠੀਕ ਹੈ, ਤੇ ਹੁਣ ਦੇਵੇਗਾ ਬਾਈ ਸੱਜਣਾ ਇਹਦੀ ਪੂਰੀ ਡਿਟੇਲ।
ਹਾਂਜੀ ਬਾਈ ਜੀ, ਡਿਟੇਲ ਇਹ ਹੈ ਵੀ ਸਾਰੇ ਭਰਾਵਾਂ ਨੇ ਪਹਿਲਾਂ ਪਸੰਦ ਕੀਤਾ ਦੇਸੀ ਬੱਕਰੇ ਦਾ ਅਚਾਰ, ਠੀਕ ਹੈ, ਕਿਉਂਕਿ ਆਪਣਾ ਜਿਹੜਾ ਮੰਨ ਕੇ ਭਸਮਾਂ ਦੇ ਨਾਂ ਤੇ ਜਿਹੜਾ ਰੈਸਪੀ ਮੰਨੀ ਗਈ ਆ, ਠੀਕ ਹੈ ਨਾ, ਜਿੰਨਾ ਕੋਈ ਕਮਜ਼ੋਰੀ ਆ, ਵੀਕਨੈਸ ਆ, ਜਾਂ ਮੰਨ ਕੇ ਚੱਲੋ ਵੀ ਰੈਸਪੀ ਮਤਲਬ ਕਿ ਟੇਸਟ ਪ੍ਰਤੀ ਵੀ ਇੰਨੀ ਕੁ ਆਨੰਦਮਈ ਆ, ਜਿੰਨੇ ਸੱਜਣਾ ਨੇ ਖਾਧਾ, ਇੱਕ ਡੱਬਾ ਮੰਗਾ ਕੇ 10-10 ਡੱਬੇ ਮੰਗਾਏ ਨੇ ਦੁਬਾਰਾ।
10-10 ਡੱਬੇ। ਉਹ ਕਿਉਂ ਮੰਗਾਏ ਬਾਈ? ਉਹਦਾ ਕਾਰਨ ਇਹ ਸੀ ਜਗਦੀਪ, ਕਿਉਂਕਿ ਆਪਾਂ ਕਿਸੇ ਤੋਂ ਤਿਆਰ ਨਹੀਂ ਕਰਾਉਂਦੇ, ਆਪਣੇ ਬਾਪੂ ਜੀ ਆਪ ਤਿਆਰ ਕਰਦੇ ਨੇ।
ਬਿਲਕੁਲ ਜੀ,
ਤੇ ਕੁਆਂਟੀਟੀ ਬਾਈ ਨਾਪ ਤੋਲ ਕੇ ਪੂਰੀ ਪੂਰੀ ਪਾਉਂਦੇ ਨੇ।
ਬਿਲਕੁਲ ਜੀ। ਬਾਕੀ ਖਾਸੀਅਤ ਇਹ ਵੀ ਹੈ, ਬਹੁਤ ਸਾਰੇ ਸੱਜਣ ਉੱਥੇ ਬਹਿ ਕੇ ਬਾਪੂ ਜੀ ਤੋਂ ਤਿਆਰ ਕਰਵਾਉਂਦੇ ਰਹੇ ਆ, ਠੀਕ ਹੈ, ਕਿਉਂਕਿ ਰਸੋਈ ਸਭ ਤੋਂ ਵੱਡਾ ਪਰਦਾ ਹੁੰਦਾ। ਤੁਸੀਂ ਰਸੋਈ ਦੇ ਵਿੱਚ ਆਓ, ਰੂਮ ਬਣਿਆ, ਕੁਰਸੀਆਂ ਤੇ ਬੈਠੋ, ਉੱਥੇ ਬੈਠ ਕੇ ਆਪਦੀ ਰੈਸਪੀ ਤਿਆਰ ਕਰਵਾਓ।
ਸਹੀ ਹੈ ਜੀ।
ਠੀਕ ਹੈ ਜੀ। ਬਾਕੀ ਆਨਲਾਈਨ ਤੁਸੀਂ ਕਿਤੇ ਵੀ ਪੰਜਾਬ ਤੇ ਹਰਿਆਣਾ, ਤੁਸੀਂ ਕਿਤੇ ਵੀ ਬੈਠੇ ਇਹ ਰੈਸਪੀ ਹੈ ਜਿਹੜੀ ਮੰਗਵਾ ਸਕਦੇ ਹੋ, ਕਿਉਂਕਿ ਬਹੁਤ ਸਾਰੀ ਤਰੀਕੇ ਦੇ ਨਾਲ, ਸ਼ੁੱਧਤਾ ਦੇ ਨਾਲ, ਪੂਰੇ ਸਿੰਪਲ ਤਰੀਕੇ ਦੇ ਨਾਲ ਪ੍ਰੋਸੈਸਿੰਗ ਹੈ ਜਿਹੜੀ ਇਹਦੀ ਕੀਤੀ ਗਈ ਆ। ਜੇ ਕੋਈ ਵੀ ਬੰਦਾ ਇਹਦੇ ਵਿੱਚ ਕੈਮੀਕਲ ਸਾਬਤ ਕਰਦਾ ਤਾਂ ਅਸੀਂ ਉਹਨੂੰ ਬਣਦਾ ਇਨਾਮ ਦੇਵਾਂਗੇ। ਠੀਕ ਹੈ ਜੀ। ਸਾਨੂੰ ਇਸ ਚੀਜ਼ ਤੇ ਮਾਣ ਹੈ ਕਿਉਂਕਿ ਬਹੁਤ ਘੈਂਟ ਰੈਸਪੀ ਬਹੁਤ ਸ਼ੌਂਕ ਨਾਲ, ਪੂਰੇ ਪਿਆਰ ਨਾਲ ਬਣਾਇਆ ਜਾਂਦਾ, ਬਹੁਤ ਵਧੀਆ ਟੇਸਟ ਹੈਗਾ। ਦੂਸਰੀ ਗੱਲ ਇਹ ਹੈ, ਜਿੱਥੇ ਵੀ ਤੁਸੀਂ ਬੈਠੇ ਹੋ, ਆਨਲਾਈਨ ਆਰਡਰ ਕਰੋ, ਤੁਹਾਡੇ ਘਰ ਦੇ ਵਿੱਚ ਇਹ ਮਟਨ ਆਊਗਾ।
ਠੀਕ ਹੈ।
ਠੀਕ ਹੈ, ਤੁਹਾਡੇ ਰਿਸ਼ਤੇਦਾਰ ਆਉਂਦੇ ਆ, ਕੋਈ ਸੱਜਣ ਬੈਲੀ ਆਉਂਦਾ, ਤੁਸੀਂ ਪਾਰਟੀ ਕਰਨੀ ਆ, ਠੀਕ ਹੈ, ਤੁਸੀਂ ਸੰਗਰੂਰ ਵੀ ਮੇਨ ਬ੍ਰਾਂਚ ਬਣ ਗਈ, ਲੌਂਗੋਵਾਲ ਬਣ ਗਈ, ਆਨਲਾਈਨ ਵੀ ਸਾਰੇ ਪੰਜਾਬ 'ਚ ਹੈ, ਠੀਕ ਹੈ, ਤੁਸੀਂ ਆਰਡਰ ਕਰੋ। ਇੱਕ ਖਾਸੀਅਤ ਕੀ ਆ ਵੀ ਸਾਡਾ ਜਿਹੜਾ ਵੀ ਪ੍ਰੋਡਕਟ ਆ ਉਹ ਸੀਲ ਬੰਦ ਆਊਗਾ, ਠੀਕ ਆ।
ਠੀਕ ਹੈ।
ਜਿਵੇਂ ਇਹ ਦੇਸੀ ਮੁਰਗੇ ਦਾ ਅਚਾਰ ਆ, ਇਹ ਬੱਕਰੇ ਦਾ ਅਚਾਰ ਹੈ।
ਠੀਕ ਹੈ।
ਪੈਕਿੰਗ ਜਿਹੜੀ ਤੁਸੀਂ ਆਰਡਰ ਕਰੋਗੇ ਉਹੀ ਤੁਹਾਡੇ ਕੋਲ ਆਊਗੀ।
ਠੀਕ ਹੈ, ਇਹ ਅੱਧਾ ਕਿਲੋ ਦੀ ਪੈਕਿੰਗ
ਇਹ ਹਾਫ ਕੇਜੀ ਹੈ ਜੀ, ਤੇ ਇਹ 800 ਗ੍ਰਾਮ ਹੈ, ਤੇ ਫਰਿੱਜ ਦੇ ਵਿੱਚ ਸਾਡੀ ਕਿਲੋ ਦੀ ਵੀ ਹੈ।
ਠੀਕ ਹੈ।
2 ਕਿਲੋ, 5 ਕਿਲੋ, ਉਸ ਤੋਂ ਬਾਅਦ ਓਪਨ ਜਿੰਨੀ ਮਰਜ਼ੀ ਹਾਂਜੀ।
ਜਿੰਨੀ ਮਰਜ਼ੀ ਹੈਗੀ। ਤੇ ਇਹਦੀ ਜੇ ਗਾਰੰਟੀ ਦੀ ਗੱਲ ਕਰੀਏ ਆਪਾਂ ਕਿ ਕਿੰਨੇ ਚਿਰ ਗਾਰੰਟੀ?
ਬਹੁਤ ਵਧੀਆ ਗੱਲ ਕੀਤੀ ਜੀ। ਗਾਰੰਟੀ ਬਾਈ ਜੀ ਇਹ ਆ ਵੀ ਤੁਹਾਡਾ ਪੈਸਾ ਬਿਲਕੁਲ ਸੇਫ ਆ। ਅਸੀਂ ਜਿੰਨਾ ਵੀ ਕਸਟਮਰ ਸਾਡਾ ਪਹਿਲਾਂ ਦਾ, ਅਸੀਂ 101% ਦਿਲੋਂ ਕੋਸ਼ਿਸ਼ ਕੀਤੀ ਆ ਵੀ ਜੇ ਕਿਸੇ ਦਾ ਖਰਾਬ ਹੋ ਗਿਆ ਤਾਂ ਉਹਦੇ ਪੈਸੇ ਜਾਂ ਉਹਨੂੰ ਚੇਂਜ ਕਰਕੇ ਦਿੱਤਾ।
ਸਹੀ ਹੈ।
ਇਹੀ ਚੀਜ਼ ਦੁਬਾਰਾ ਫੇਰ ਹੈ, ਅਗਰ ਤੁਹਾਨੂੰ ਇਹ ਲੱਗਦਾ ਵੀ ਯਾਰ ਰੈਸਪੀ ਖਰਾਬ ਹੋ ਗਈ, ਜਾਂ ਕਈ ਵਾਰ ਕੀ ਹੁੰਦਾ ਘਰਾਂ ਦੇ ਵਿੱਚ ਅਲਾਉ ਨਹੀਂ ਹੁੰਦਾ, ਤਾਂ ਉਹ ਸਾਡਾ ਵਾਪਸ ਵੀ ਕਰ ਸਕਦੇ ਹੋ।
ਠੀਕ ਹੈ।
ਮਨੀ ਬੈਕ ਗਾਰੰਟੀ ਹੈ, ਬਸ ਤੁਹਾਡਾ ਇੱਕ ਇੱਕ ਰੁਪਈਆ ਸੇਵ ਆ। ਠੀਕ ਹੈ।
ਠੀਕ ਹੈ।
ਬਾਕੀ ਸਾਡਾ ਜਿੰਨੀ ਰੈਸਪੀ ਦੀਆਂ ਵੈਰਾਈਟੀਆਂ, ਜਿੰਨੀਆਂ ਚੀਜ਼ਾਂ ਇਹਦੇ ਵਿੱਚ 18-20 ਚੀਜ਼ਾਂ ਪੈਂਦੀਆਂ, ਉਹ ਸਾਡੀ ਚੈੱਕ ਕਰਨੀਆਂ ਤਾਂ ਸਾਡੀ ਰਸੋਈ ਦੇ ਵਿੱਚ ਆਓ।
ਠੀਕ ਹੈ। ਤੇ ਹੁਣ ਆਪਣੇ ਕੋਲ ਕਿਹੜੇ ਕਿਹੜੇ ਜਿਹੜੇ ਅਚਾਰ ਆਪਾਂ ਤਿਆਰ ਕਰਿਆ ਕਰਾਂਗੇ?
ਇਸ ਟਾਈਮ ਅੱਜ ਰੈਡੀ ਹੈ ਜੀ ਆਪਣੇ ਕੋਲ ਬੱਕਰੇ ਦਾ ਤੇ ਦੇਸੀ ਮੁਰਗੇ ਦਾ ਤੇ ਮੱਛੀ ਦਾ।
ਠੀਕ ਹੈ।
ਆਪਣੇ ਕੋਲ ਇਹ ਤਿੰਨੇ ਰੈਡੀ ਹੈ ਜੀ।
ਤੇ ਇਸ ਤੋਂ ਬਾਅਦ ਹੋਰ ਕਿਹੜੇ ਕਿਹੜੇ ਕਰਿਆ ਕਰਾਂਗੇ
ਆਪਾਂ? ਅੱਗੇ ਲੈ ਕੇ ਆਏ ਨੇ ਜੀ ਝੀਂਗਾ ਮੱਛੀ ਤੇ ਮਸ਼ਰੂਮ ਜਿਹੜਾ ਵੈਜ ਹੈ।
ਠੀਕ ਹੈ।
ਜਿਵੇਂ ਬੱਚਿਆਂ ਲਈ ਹਾਈ ਪ੍ਰੋਟੀਨ ਸੋਰਸ ਆ ਮਸ਼ਰੂਮ, ਉਹ ਵੀ ਬਹੁਤ ਟੇਸਟੀ ਹੈਗਾ, ਉਹ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ।
ਠੀਕ ਹੈ।
ਹਾਂਜੀ।
ਤੇ ਖਾਣ ਦੀ ਗੱਲ ਕਰੀਏ, ਖਾਣ ਦਾ ਤਰੀਕਾ ਇੱਕ ਵਾਰੀ ਦੁਬਾਰਾ ਤੋਂ ਸਮਝਾ ਦਿਓ ਮਾੜਾ ਜਿਹਾ।
ਖਾਣ ਦਾ ਤਰੀਕਾ ਬਾਈ ਜੀ ਇਹ ਆ, ਤੁਸੀਂ ਲੰਘਦੇ ਟੱਪਦੇ ਔਨ the road ਜਿੰਨੇ ਵੀ, ਜਿਵੇਂ ਹੁਣ ਸਾਡਾ ਬੜਬਰ ਟੋਲ ਪਲਾਜ਼ੇ ਤੇ ਆ, ਤੁਸੀਂ ਬਾਈ ਕਾਰ ਇਹਨੂੰ ਖਰੀਦਣਾ ਚਾਹੁੰਦੇ ਹੋ, ਰੋਡ ਦੇ ਤੇ ਕਾਰ ਰੋਕੋ, ਇਹਨੂੰ ਗੱਡੀ ਦੇ ਵਿੱਚ ਹੀ ਤੁਸੀਂ ਆਪਦਾ ਕੁਝ ਵੀ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਇਹਨੂੰ ਤੁਸੀਂ ਠੰਡਾ ਖਾਓਗੇ, ਠੰਡਾ ਵੀ ਇੰਨਾ ਟੇਸਟੀ ਲੱਗੂਗਾ ਵੀ ਗਰਮ ਕਰਨ ਦੀ ਵੀ ਲੋੜ ਨਹੀਂ।
ਠੀਕ ਹੈ।
ਅਗਰ ਤੁਸੀਂ ਗ੍ਰੇਵੀ ਯੂਜ਼ ਕਰਨੀ ਹੈ ਤਾਂ ਇੱਕ ਕੜਛੀ ਜਾਂ ਦੋ ਕੜਛੀਆਂ ਪਾਣੀ ਦੀਆਂ ਪਾਓ, ਇੱਕ ਕੜਛੀ ਦੇ ਦੋ ਕੜਛੀਆਂ ਇਹਦੀਆਂ ਪਾਓ। ਮੈਗੀ ਵਾਂਗੂ ਯਾਨੀ ਕਿ 2 ਮਿੰਟ ਸਿਰਫ ਗਰਮ ਕਰਨਾ।
ਠੀਕ ਹੈ।
ਦੋ ਵੀ ਜ਼ਿਆਦੇ ਆ।
ਘੰਟਿਆਂ ਦਾ ਕੰਮ ਹੁਣ ਤਾਂ ਮਿੰਟਾਂ 'ਚ ਆ ਗਿਆ।
ਮਿੰਟਾਂ 'ਚ ਆ ਗਿਆ।
ਠੀਕ ਹੈ ਨਾ?
ਹਾਂਜੀ।
ਤੇ ਜੇ ਆਨਲਾਈਨ ਕੋਈ ਮੰਗਾਉਣਾ ਚਾਹੁੰਦਾ ਹੈਗਾ, ਤਾਂ ਪਹੁੰਚਦਾ ਹੋ ਜੂ ਆਪਣਾ?
ਹਾਂਜੀ, ਹਾਂਜੀ ਬਾਈ, ਆਨਲਾਈਨ ਸਾਡਾ ਯਾਨੀ ਕਿ ਜਿੱਥੇ ਵੀ ਤੁਸੀਂ ਕਹੋਗੇ, ਸਾਡੇ ਕੋਲ ਘੱਟੋ ਘੱਟ 10 ਤੋਂ 12 ਮੁੰਡਿਆਂ ਦੀ ਟੀਮ ਆ।
ਠੀਕ ਹੈ।
ਜਿਹੜੀ ਪੂਰੇ ਪੰਜਾਬ 'ਚ ਡਿਲੀਵਰੀ ਕਰੂ, ਬ੍ਰਾਂਚਾਂ ਨੂੰ ਛੱਡ ਕੇ।
ਠੀਕ ਹੈ।
ਕਿਉਂਕਿ ਬ੍ਰਾਂਚਾਂ ਅਲੱਗ ਨੇ ਤੇ ਜਿਹੜੀ ਡਿਲੀਵਰੀ ਬੁਆਏ ਆ ਸਾਡੇ ਉਹ ਅਲੱਗ ਨੇ।
ਠੀਕ ਹੈ। ਤੇ ਜੇ ਕੋਈ ਭਰਾ ਇੱਥੇ ਆ ਕੇ ਲੈਣਾ ਚਾਹੁੰਦਾ ਹੈਗਾ ਤਾਂ ਇੱਕ ਵਾਰੀ ਲੋਕੇਸ਼ਨ ਬੋਲ ਦਿਓ ਮਾੜੀ ਆਪਣੀ।
ਹਾਂਜੀ, ਲੋਕੇਸ਼ਨ ਬਾਈ ਜੀ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸੰਗਰੂਰ ਤੋਂ ਬਰਨਾਲਾ ਜਦੋਂ ਬੜਬਰ ਆਉਂਦੇ ਆ, ਬੜਬਰ ਤੋਂ 5 ਕਿਲੋਮੀਟਰ ਲੌਂਗੋਵਾਲ ਆ। ਤਾਂ ਰੰਧਾਵਾ ਮਟਨ ਲੋਕੇਸ਼ਨ ਵੀ ਤੁਸੀਂ ਪਾ ਸਕਦੇ ਹੋ, ਰੰਧਾਵਾ ਫੀਡ ਲੋਕੇਸ਼ਨ ਪਾ ਸਕਦੇ ਹੋ, ਤੇ ਇਹ ਲੋਕੇਸ਼ਨ ਦੇ ਉੱਤੇ ਤੁਸੀਂ ਬਿਲਕੁਲ ਸਾਡੀ ਜਿਹੜੀ ਸ਼ੋਪ ਹੈ, ਦੁਕਾਨ ਹੈ, ਸਟੋਰ ਹੈ, ਇੱਥੇ ਤੁਸੀਂ ਪਹੁੰਚ ਸਕਦੇ ਹੋ।
ਠੀਕ ਹੈ। ਜਿਹੜਾ ਆਪਣਾ ਬੱਕਰੇ ਦਾ ਅਚਾਰ ਹੈ ਜੀ, ਇਹ ਕਿਹੜਾ ਬੱਕਰਾ ਹੁੰਦਾ ਹੈਗਾ?
ਹਾਂਜੀ। ਇਹ ਬਿਲਕੁਲ ਖੱਸੀ ਬੱਕਰਾ ਤੇ ਦੇਸੀ ਬੱਕਰਾ ਹੁੰਦਾ ਜੀ।
ਠੀਕ ਹੈ।
ਸਾਡਾ ਕਿਉਂ ਅਸੀਂ ਵੈਰਾਈਟੀ ਕੁਆਲਿਟੀ ਦੀ ਗਾਰੰਟੀ ਕਿਉਂ ਦਿੰਦੇ ਆ? ਜਿਹੜੀ ਸਾਡੀ ਮੰਡੀ ਆ ਲੌਂਗੋਵਾਲ ਦੇ ਵਿੱਚ, ਉੱਥੋਂ ਅਸੀਂ ਖੁਦ ਜਿਹੜਾ ਚਰਾਈ ਵਾਲਾ ਮਾਲ ਆ ਉਹ ਖਰੀਦ ਕੇ ਉਹਦੀ ਰੈਸਪੀ ਤਿਆਰ ਕਰਦੇ ਆ।
ਠੀਕ ਹੈ।
ਹਾਂ, ਜਿਹੜਾ ਜੜੀ ਬੂਟੀਆਂ ਤੋਂ ਜਿਹੜਾ ਮਾਸ ਤਿਆਰ ਹੋਇਆ, ਉਹਦੀ ਟੇਸਟ ਹੀ ਬਾਈ ਜੀ ਅਲੱਗ ਮਿਲੂ ਤੁਹਾਨੂੰ।
ਸਹੀ ਹੈ ਜੀ।
ਹਾਂਜੀ, ਬੀਟਲ ਦਾ।
ਠੀਕ ਹੈ।
ਇਸ ਕਰਕੇ ਫੁੱਲ ਗਾਰੰਟੀ ਹੈ ਬਾਈ ਜੀ, ਇੱਕ ਰੱਤੀ ਭਰ ਵੀ ਲਾਂਭੇ ਵਾਲੀ ਕੋਈ ਕਮੀ ਨਹੀਂ ਹੈਗੀ।
ਠੀਕ ਹੈ।
ਅਗਰ ਤੁਹਾਨੂੰ ਕੋਈ ਪਸੰਦ ਨਹੀਂ ਆਈ ਗੱਲ, ਤਾਂ ਤੁਸੀਂ ਸਾਥੋਂ ਪੈਸੇ ਵਾਪਸ ਤੱਕ ਦੀ ਜ਼ਿੰਮੇਵਾਰੀ ਹੈ।
ਠੀਕ ਹੈ।
ਹਾਂਜੀ ਹਾਂ।
ਲਓ ਬਾਈ ਜੀ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ। ਜਿਹੜੇ ਸੋਚਦੇ ਨਾ ਕਿ ਬਾਈ ਕਦੋਂ ਸਟਾਰਟ ਕਰਨਗੇ ਰੰਧਾਵੇ ਵਾਲੇ, ਤੇ ਬਾਈ ਸਟਾਰਟ ਹੋ ਚੁੱਕਿਆ, ਹੁਣ ਤਾਂ ਤੁਹਾਡਾ ਇੰਤਜ਼ਾਰ ਹੈ।
ਹਾਂਜੀ।
ਬਸ ਫੋਨ ਚੱਕ ਲਓ, ਨੰਬਰ ਸਕਰੀਨ ਤੇ ਹੈ, ਨੰਬਰ ਤੇ ਕਾਲ ਕਰਕੇ ਆਰਡਰ ਜਿਹੜੇ ਆਪਦੇ ਬੁੱਕ ਕਰ ਲਓ। ਧੰਨਵਾਦ।
ਓਕੇ ਜੀ।
ਠੀਕ ਹੈ।
ਠੀਕ।